ਅੱਜ ਇੱਕ ਹਾਦਸਾ ਹੋਇਆ, ਮੈਂ ਦੱਸਣਾ ਚਾਹੁੰਦਾ ਕਿ ਬੱਸ ਸਟੈਂਡ ਦੇ ਵਿੱਚ ਮਗਰ ਮਗਰ ਬੱਸ ਦੇ ਮਗਰ ਈ ਰਿਕਸ਼ਾ ਜਾ ਰਿਹਾ ਸੀ ਔਰ ਡਰਾਈਵਰ ਨੂੰ ਪਤਾ ਨਹੀਂ ਸੀ, ਉਹਨੇ ਬੱਸ ਬੈਕ ਕਰ ਦਿੱਤੀ। ਔਰ ਬੱਸ ਬੈਕ ਕਰਨ ਨਾਲ ਜਿੱਥੇ ਈ ਰਿਕਸ਼ੇ ਵਾਲੇ ਦਾ ਨੁਕਸਾਨ ਹੋਇਆ ਬਹੁਤ ਜ਼ਿਆਦਾ, ਉੱਥੇ ਨਾਲ ਸਵਾਰੀਆਂ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ। ਸੋ ਇਸ ਚੀਜ਼ ਨੂੰ ਆਪਾਂ ਧਿਆਨ 'ਚ ਰੱਖਣਾ। ਦੂਸਰਾ ਕਿ ਜਿਹੜਾ ਆਪਾਂ ਕਹਿੰਦੇ ਕਿ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨੀ, ਪਰ ਪਾਲਣਾ ਤੁਸੀਂ ਕਰਨੀ ਵੀ ਹੈ। ਪਤਾ ਕੀ ਗੱਲ, ਦੇਖੋ, ਤੁਹਾਨੂੰ ਇਹ ਆਪਣੇ ਇਹਦੇ 'ਚ ਨੰਬਰ ਅਲਾਟ ਹੋਏ ਹੋਏ ਆ। ਇਹ ਜਿਹੜੇ ਰਜਿਸਟ੍ਰੇਸ਼ਨ ਨੰਬਰ ਹੈ, ਇਹਨਾਂ ਨੂੰ ਤੁਸੀਂ ਅੱਗੇ ਵੀ ਲਾਓ, ਪਿੱਛੇ ਵੀ ਲਾਓ। ਔਰ ਤੀਸਰੀ ਗੱਲ ਕਿ ਜਿਹੜਾ ਬੱਸ ਅੱਡੇ ਦੇ ਬਾਹਰ ਤੁਸੀਂ ਈ ਰਿਕਸ਼ਾ ਖੜਾ ਕਰ ਦਿੰਦੇ, ਤੁਸੀਂ ਦੇਖਦੇ ਕੋਈ ਤਰਤੀਬ ਨਹੀਂ ਹੈ, ਕੋਈ ਅੱਗੇ ਕੋਈ ਪਿੱਛੇ, ਔਰ ਦੂਸਰਾ ਉਸ ਤੋਂ ਅੱਗੇ ਉਹ ਤੀਸਰਾ ਦੇ ਨਾਲ, ਔਰ ਸੜਕ ਦਾ ਕਿੰਨਾ ਕੰਮ ਖਰਾਬ ਹੁੰਦਾ। ਤੁਸੀਂ ਆਪ ਹੁਣ ਚੈੱਕ ਕਰ ਲਓ ਕਿ ਤਿੰਨ ਤਿੰਨ ਚਾਰ ਚਾਰ ਇੱਕ, ਇੱਕ ਸੀਰੀਜ਼ ਇਦਾਂ ਹੀ, ਇਹ ਨਹੀਂ ਕਿ ਲਾਈਨ ਬਣਾ ਕੇ ਇੱਕ ਸੀਰੀਜ਼ ਦੇ ਵਿੱਚ ਇਦਾਂ ਹੀ ਖੜੇ ਹੁੰਦੇ ਆ। ਸੋ ਇਹ ਠੀਕ ਜਿਹਾ ਨਹੀਂ ਲੱਗਦਾ। ਇਸ ਚੀਜ਼ ਨੂੰ ਤੁਸੀਂ ਧਿਆਨ 'ਚ ਰੱਖਣਾ, ਧਿਆਨ 'ਚ ਰੱਖੋ। ਔਰ ਦੂਸਰੀ ਗੱਲ ਕਿ ਆਉਣ ਵਾਲਾ ਸਮਾਂ ਜਿਹੜਾ ਹੁਣ ਧੁੰਦ ਦਾ ਸਮਾਂ ਵਾ, ਔਰ ਧੁੰਦ ਦੇ ਵਾਸਤੇ ਤੁਸੀਂ ਆਪਣਾ ਬਚਾਅ ਕਰਨਾ ਕਿ ਜਿਹੜੀਆਂ ਲਾਈਟਾਂ ਵਾ ਉਹ ਜ਼ਰੂਰ ਲਾਓ, ਆਪਣੇ ਰਿਫਲੈਕਟਰ ਜਿਹੜੇ ਆ ਉਹ ਵੀ ਜ਼ਰੂਰ ਲਾਓ, ਇੰਡੀਕੇਟਰਸ ਵਗੈਰਾ ਜ਼ਰੂਰ ਚਲਾਓ। ਇਹਨਾਂ ਚੀਜ਼ਾਂ ਦਾ ਧਿਆਨ ਅਸੀਂ ਆਪ ਰੱਖਣਾ, ਨਾ ਕਿ ਦੂਸਰਾ ਕੋਈ ਸਮਝਾਵੇ। ਔਰ ਜੇ ਅਸੀਂ ਆਪਣੀ ਕਮਾਈ ਨੂੰ ਆਪ ਬਰਕਤ ਦੇ ਵਿੱਚ ਲਿਆਉਂਦੇ ਹਾਂ ਤਾਂ ਸਭ ਤੋਂ ਵਧੀਆ ਸਾਧਨ ਹੈ, ਔਰ ਇਹ ਤਾਂ ਹੀ ਹੋਣਾ ਜੇ ਅਸੀਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਾਂਗੇ। ਸਾਰਿਆਂ ਨੂੰ ਫਿਰ ਬੇਨਤੀ ਹੈ ਕਿ ਜਦੋਂ ਵੀ ਬੱਸ ਅੱਡੇ ਦੇ ਵਿੱਚ ਬੱਸ ਆਂਦੀ, ਮਗਰ ਮਗਰ ਨਹੀਂ ਜਾਣਾ। ਦੂਸਰੀ ਗੱਲ, ਧੁੰਦ ਦੇ ਵਿੱਚ ਜਿਹੜੀਆਂ ਲਾਈਟਾਂ ਦਾ ਉਪਯੋਗ ਕਰਨਾ, ਲਾਈਟਾਂ ਨੂੰ ਸਹਿਯੋਗ ਪ੍ਰਯੋਗ ਕਰਨਾ, ਇੰਡੀਕੇਟਰਸ ਵਗੈਰਾ ਜਾਣੇ। ਤੀਸਰੀ ਸਭ ਤੋਂ ਵੱਡੀ ਗੱਲ ਕਿ ਬੱਸ ਅੱਡੇ ਦੇ ਬਾਹਰ ਔਰ ਇਹ ਸੜਕ ਦੇ ਉੱਤੇ ਤੁਸੀਂ ਜਿਹੜੇ ਕਿ ਇਹ ਵਾਹਨ ਨਹੀਂ ਖੜੇ ਕਰਨੇ, ਤੁਸੀਂ ਆਪਣੀਆਂ ਗੱਡੀਆਂ ਇਸ ਬੱਸ ਅੱਡੇ ਦੇ ਅੰਦਰ ਖੜੀਆਂ ਕਰੋ। ਔਰ ਨਾਲ ਦੀ ਨਾਲ ਇਹਨਾਂ ਸਾਰੇ ਚੀਜ਼ਾਂ ਦਾ ਧਿਆਨ ਰੱਖੋ। ਆਪਣੀ ਜ਼ਿੰਦਗੀ ਹੈ ਜਿਹੜੀ ਉਹ ਸੁਚੇਤ ਕਰੋ, ਉਸ ਨੂੰ ਹੋਰ ਵਧੋ ਫੁੱਲੋ, ਤੰਦਰੁਸਤੀ।